ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲਬਾਤ ਕਰਦੇ ਹਾਂ ਜਿਹੜੀ ਕਿਸਾਨ ਮੇਲਣੀ ਦੌਰਾਨ ਜਿਹੜੇ ਆਪਣੇ ਝੋਨੇ ਦੇ ਲਗਾਉਣ ਦੀਆਂ ਜਿਹੜੀਆਂ ਡੇਟਾਂ ਜਾਰੀ ਕਰ ਦਿੱਤੀਆਂ ਨੇ cm bhagwant maan ਨੇ, ਅਤੇ ਉਹ ਤਿੰਨ ਜ਼ੋਨਾਂ 'ਚ ਜਿਹੜਾ ਆਪਣੇ ਪੰਜਾਬ ਨੂੰ ਵੰਡਿਆ ਗਿਆ ਹੈ, ਅਤੇ ਕਿਹੜੇ ਕਿਹੜੇ ਤਰੀਕ ਨੂੰ ਕਿਹੜੇ ਕਿਹੜੇ ਜ਼ਿਲ੍ਹੇ ਨੇ, ਆਪਾਂ ਤੁਹਾਡੀ ਸਾਰੀ ਡਿਟੇਲ ਨਾਲ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਜਿਹੜਾ ਇੱਕ ਪਹਿਲਾ ਜ਼ੋਨ ਬਣਿਆ, ਜਿਹੜਾ 1 ਜੂਨ ਤੋਂ ਜਿਹੜਾ ਝੋਨਾ ਲੱਗਣਾ, ਉਸ ਦੀ ਗੱਲ ਕਰਦੇ ਹਾਂ। ਸੋ 1 ਜੂਨ ਨੂੰ ਜਿਹੜਾ ਝੋਨਾ ਲੱਗਣਾ ਜੀ, ਉਹ ਜ਼ਿਲ੍ਹੇ ਹੈਗੇ ਨੇ ਬਠਿੰਡਾ, ਫਿਰੋਜ਼ਪੁਰ, ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ ਅਤੇ ਫਾਜ਼ਿਲਕਾ ਜ਼ਿਲ੍ਹਾ, ਜਿਹੜੇ 1 ਤਰੀਕ ਨੂੰ ਜਿਹੜਾ ਝੋਨਾ ਲੱਗਣਾ ਪਹਿਲੇ ਜ਼ੋਨ 'ਚ ਆਉਂਦਾ। ਅਤੇ ਉਸ ਤੋਂ ਬਾਅਦ ਜਿਹੜੇ 5 ਜੂਨ ਨੂੰ ਜਿਹੜਾ ਝੋਨਾ ਲੱਗਣਾ, ਉਹ 5 ਜੂਨ ਨੂੰ ਝੋਨਾ ਲੱਗਣਾ ਜੀ ਗੁਰਦਾਸਪੁਰ, ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਰੂਪਨਗਰ, ਮੋਹਾਲੀ ਅਤੇ ਸ੍ਰੀ ਫਤਿਹਗੜ੍ਹ ਸਾਹਿਬ ਅਤੇ ਹੁਸ਼ਿਆਰਪੁਰ। ਅਤੇ ਇਹਨਾਂ ਜਿਹੜਾ 5 ਜੂਨ ਨੂੰ ਝੋਨਾ ਲੱਗੇਗਾ। ਅਤੇ ਤੀਜੇ ਜ਼ੋਨ 'ਚ ਜਿਹੜਾ ਵੰਡਿਆ ਗਿਆ ਹੈ ਜੀ, ਤੀਜੇ ਜ਼ੋਨ ਦੀ ਲੱਗਣਾ ਜਿਹੜਾ 9 ਜੂਨ ਨੂੰ ਜਿਹੜਾ ਝੋਨਾ ਲੱਗਣਾ, ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਸੰਗਰੂਰ, ਬਰਨਾਲਾ, ਪਟਿਆਲਾ, ਕਪੂਰਥਲਾ, ਨਵਾਂਸ਼ਹਿਰ। ਇਹ ਝੋਨਾ ਜਿਹੜਾ 9 ਜੂਨ ਨੂੰ ਲੱਗੇਗਾ। ਤਿੰਨ ਜ਼ੋਨਾਂ ਜਿਹੜਾ ਪੰਜਾਬ ਵੰਡਿਆ ਗਿਆ ਹੈ, 1 ਜੂਨ, 5 ਜੂਨ ਅਤੇ 9 ਜੂਨ। 9 ਜੂਨ ਤੱਕ ਸਾਰੇ ਮਤਲਬ ਪੰਜਾਬ 'ਚ ਜਿਹੜਾ ਝੋਨਾ ਲੱਗਣਾ ਸ਼ੁਰੂ ਹੋ ਜਾਣਾ। ਅਤੇ ਇਹ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ। ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਅਪਡੇਟ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।